ਮੇਰੇ ਬੇਟੇ ਦੀ ਗੱਡੀ ਆ। ਮੈਨੂੰ ਪਤਾ ਨਹੀਂ, ਮੈਂ ਹੁਣ ਕੰਮ ਤੋਂ ਆਇਆ ਡਿਊਟੀ ਤੋਂ।
ਤੇ ਗੱਡੀ ਕਿਉਂ ਤੋੜ ਕੇ ਗਏ, ਕੋਈ ਪਤਾ?
ਆ ਮੁੰਡੇ ਹੈਗੇ, ਕਿਹੜੇ ਕਿਹੜੇ ਆ?
ਪਤਾ ਨਹੀਂ, ਮੈਂ ਤਾਂ ਕੋਠੇ ਜਾਂਦੀ ਨੂੰ।
ਇੱਧਰ ਆਓ ਇੱਕ ਮਿੰਟ।
ਤੈਨੂੰ ਬੁੱਢੀਆਂ ਭੱਜ ਗਈਆਂ।
ਉਹ ਮੁੰਡੇ ਨੂੰ ਆਵਾਜ਼ ਮਾਰੀ।
ਗੱਲ ਇਹ ਹੋਈ ਕਿ ਪਿੱਛੇ ਇੱਥੇ ਸਾਰੇ ਖਲੋਤੇ ਉਦਾਂ ਹੀ, ਤੇ ਇੱਥੇ ਆ ਕੇ ਉਹਨਾਂ ਮੁੰਡਿਆਂ ਨੇ ਆ ਕੇ ਨਾਲ ਰੋੜੇ ਮਾਰਨੇ ਸ਼ੁਰੂ ਕਰਤੇ। ਨਾਲੇ ਨਜਾਇਜ਼ ਮੁੰਡੇ ਦੇ ਇੱਟ ਮਾਰ ਕੇ ਸਿਰ ਪਾੜਿਆ, ਨਾਲੇ ਉਹਦੇ ਕਿਰਪਾਨਾਂ ਮਾਰੀਆਂ ਮੁੰਡੇ ਦੇ ਨਜਾਇਜ਼ ਹੀ। ਮੁੰਡੇ ਵਾਹਵਾ ਸਾਰੇ ਹੈਗੇ ਸੀ, ਗਿਣਤੀ 'ਚ ਨਹੀਂ, ਮੁੰਡੇ ਤੇ ਬਹੁਤ ਜ਼ਿਆਦੇ ਸੀ। ਹਾਂਜੀ, ਨਹੀਂ, ਪੁਰਾਣਾ ਕੋਈ ਝਗੜਾ ਨਹੀਂ ਗਾ।
ਗੁੰਡਾਗਰਦੀ ਕੀਤੀ ਉਹਨਾਂ ਨੇ?
ਹਾਂਜੀ, ਗੁੰਡਾਗਰਦੀ ਕੀਤੀ, ਮਾਰਿਆ ਨਜਾਇਜ਼ ਦਾਰੂ ਰੱਜ ਕੇ ਸਮਾਨ ਪੀ ਕੇ, ਰੱਜ ਕੇ ਸਮੈਕਾ ਪੀ ਕੇ ਤੇ ਗੋਲੀਆਂ ਖਾ ਕੇ, ਕੈਪਸੂਲ ਖਾ ਕੇ ਤੇ ਲੜਨ ਦੇ ਨਜਾਇਜ਼ ਮੁੰਡਿਆਂ ਨਾਲ ਆ ਕੇ। ਹਾਂਜੀ, ਕੋਈ ਕੰਪਲੇਂਟ ਨਹੀਂ ਕੀਤੀ ਇਹਨੇ, ਕੰਪਲੇਂਟ ਹਾਲੇ ਕਰਨੀ ਹੈ ਜੀ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਜੇ?
ਹਾਂਜੀ, ਮੰਗ ਕਰ ਮਾਰਾ ਹੁਣ ਇਹ ਮੁੰਡੇ ਨੂੰ ਪਹਿਲਾਂ ਪੁੱਛਦੇ ਨਾ ਮੁੰਡੇ ਦਾ ਪਿਓ ਕੀ ਕਹਿੰਦਾ ਵਾ, ਜਿਹਦੇ ਮੁੰਡੇ ਦਾ ਸਿਰ ਮੂੰਹ ਪਾੜਿਆ ਵਾ। ਇਹ ਤਾਂ ਹੁਣ ਉਹ ਦੱਸੇਗਾ ਕਿ ਵੀ ਗੱਡੀ ਭੰਨੀ ਐ, ਐਕਟਿਵਾ ਭੰਨੀ, ਤੁਹਾਡੇ ਸਾਹਮਣੇ ਸਭ ਕੁਝ ਹੋਇਆ ਵਾ।
ਇਹ ਇਲਾਕਾ ਕਿਹੜਾ ਹੈਗਾ ਜੀ ਇਹ ਵਾਲਾ?
ਹਾਂਜੀ, ਇਹ ਤੁੰਗਬਾਈ ਪੈਂਦਾ ਜੀ, ਮਹਿੰਦਰਾ ਕਲੋਨੀ ਤੁੰਗਬਾਈ ਪੈਂਦਾ ਜੀ।
ਭੱਜੀ ਫੇਰ ਆਉਂਦਿਆਂ ਨੂੰ ਮੁੰਡੇ ਨੂੰ ਕੁੱਟਤਾ ਨਾ, ਭੱਜੀ ਆ।
ਕਿਹੜਾ ਇਲਾਕਾ ਹੈ ਜੀ, ਕਿਹੜਾ ਇਲਾਕਾ ਜੀ ਇਹ?
ਇਹ ਤੁੰਗ ਭਾਈ ਪ੍ਰੀਤ ਨਗਰ।
ਹਾਂਜੀ, ਕੀ ਗੱਡੀ ਗੁੱਡੀ ਵੀ ਤੋੜ ਕੇ ਗਏ ਆ?
ਗੱਡੀ ਵੀ ਸਾਰੀ ਤੋੜ ਕੇ, ਐਕਟਿਵਾ ਵੀ ਤੋੜ ਕੇ ਗਏ, ਮੁੰਡੇ ਨੂੰ ਪੂਰਾ ਭੰਨ ਕੇ ਗਏ ਕਰਾਂ।
ਇਹਨਾਂ ਦੀ ਕੋਈ ਪੁਰਾਣੇ ਝਗੜਾ ਵੀ ਹੈਗਾ ਸੀ ਕੋਈ?
ਨਾ, ਨਾ, ਪੁਰਾਣਾ ਝਗੜਾ ਨਹੀਂ ਹੈਗਾ ਕੋਈ ਵੀ, ਅਸੀਂ ਤਾਂ
ਪੁਰਾਣਾ ਕੋਈ ਗੱਲ ਤਾਂ ਪੁਰਾਣੀ ਹੈਗੀ, ਕੋਈ ਗੱਲਬਾਤ ਨਹੀਂ ਇਹਦੇ।
ਕਿਸੇ ਕਾਰਨ ਦਾ ਪਤਾ?
ਸਾਡੇ
ਨਾ, ਕੋਈ ਕਾਰਨ ਦਾ ਕੋਈ ਪਤਾ ਹੀ ਨਹੀਂ ਇਹਦੇ।
ਬੁੜੀਆਂ ਹੀ ਘਰ ਹਾਂ।
ਇੱਥੇ ਵੇਖੋ, ਕੋਠੇ ਤੇ ਆਓ।
ਬੁੜੀਆਂ ਹੀ ਘਰ ਹਾਂ, ਬੰਦਾ ਕੋਈ ਨਹੀਂ ਘਰ, ਬੰਦੇ ਹੁਣ ਆਏ ਸਾਡੇ।
ਉਹਨੇ ਜਨਾਨੀਆਂ ਤੱਕ ਨਹੀਂ ਬਖਸ਼ੀਆਂ ਸਾਰੇ ਕੋਲ।
ਬੈਠਾ ਮੈਂ ਵੀ ਹੁਣੇ ਗਈ ਆ। ਕੋਈ ਨਾ ਪੁੱਤ ਲੜਾਈ ਨਾ ਕੋਈ ਝਗੜਾ ਨਹੀਂ ਸਾਡਾ ਕਿਸੇ ਨਾਲ ਨਹੀਂ ਹੈਗਾ।
ਨਹੀਂ, ਇਹ ਜਿਹੜੇ ਦਾਤਰ ਦੂਤਰ ਮਾਰੇ, ਗੱਡੀਆਂ ਭਾਜੀ, ਕੀ ਇਹਦੇ ਚ?
ਇਹਦੇ ਚ ਵੀ ਗੱਲ ਦਾ ਕੋਈ ਪਤਾ ਹੀ ਨਹੀਂ ਤੇ ਦੱਸੀਏ ਕੀ। ਰੱਜੇ ਪਤਾ ਹੀ ਆਣੇ ਹਾਂ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ।
ਬਹੁਤ ਮੁੰਡੇ 10 12 ਆਏ ਆ।
ਤੇ ਕੀ ਹੋਇਆ ਕੀ ਅੱਜ?
ਮੁੰਡੇ ਪਏ ਆ ਕੇ ਬਾਹਰ ਖਲੋਤਾ ਮੈਂ।
ਕਿਹੜੇ?
ਮੁੰਡੇ? ਦੀਪੂ।
ਕਿਹੜੀ ਜਗ੍ਹਾ ਤੇ ਹੋਇਆ ਜੀ ਝਗੜਾ?
ਦੀਪੂ, ਗਗਨ, ਦੀਪੂ, ਗਗਨ ਤੇ ਇੱਕ ਮੁੰਡਾ ਗਿਆਨੀ ਆ ਤੇ ਇੱਕ ਗੋਰੂ ਆ।
ਤੇ ਕਿੰਨੇ ਕੁ ਬੰਦੇ ਆਏ ਸੀ?
ਚਾਰ ਪੰਜ ਜਣੇ ਹੈਗੇ।
ਤੇ ਕੀ ਆਪਣਾ
ਕਿਹੜੀ ਜਗ੍ਹਾ ਤੇ ਹੋਇਆ ਝਗੜਾ ਹੋਇਆ ਜੀ?
ਇੱਥੇ ਹੋਇਆ ਵਾ।
ਇਹ ਕਿਹੜਾ ਏਰੀਆ?
ਇਹ ਤੁੰਗਾ ਚ ਨੀਵੇਂ ਤੋਂ ਮਹਿੰਦਰਾ ਕਲੋਨੀ।
ਤੇ ਕਿੰਨੇ ਕੁ ਬੰਦੇ ਆਏ ਸੀ ਤੁਹਾਡੇ ਕੋਲ?
ਚਾਰ ਪੰਜ ਜਣੇ ਹੈਗੇ।
ਗੱਡੀ ਗੁੱਡੀ ਭੰਨ ਕੇ ਗਏ?
ਆ ਗੱਡੀ ਵਿੱਚ।
ਸੱਟਾਂ ਸੁੱਟਾਂ ਕਿੰਨੇ ਬੰਦਿਆਂ ਨੂੰ ਸੱਟਾਂ ਲੱਗੀਆਂ ਜੇ?
ਮੇਰੇ ਲੱਗੀ ਹਾਲੇ ਇਕੱਲੇ ਦੇ।
ਹੋਰ?
ਹੋਰ ਨਹੀਂ ਕਿਤੇ ਲੱਗੀ।
ਕੋਈ ਪੁਰਾਣੀ ਰੰਜਿਸ਼ ਜੀ, ਕਿਸ ਕਾਰਨ ਤੁਹਾਡਾ ਝਗੜਾ?
ਨਹੀਂ, ਕੁਛ ਨਹੀਂ ਹੋਇਆ।
ਆਏ ਕਿਉਂ ਨਹੀਂ ਕੋਈ
ਪਤਾ ਨਹੀਂ, ਕੁਛ ਨਹੀਂ ਪਤਾ, ਮੈਂ ਤੇ ਬਾਹਰ ਖਲੋਤਾ ਹਾਂ।
ਆ ਕੇ ਉਹਨਾਂ ਨੇ ਕੁਝ ਨਹੀਂ ਕਿਹਾ?
ਕੁਛ ਨਹੀਂ ਕਿਹਾ, ਸੱਟਾਂ ਮਾਰ
ਹਮਲਾ ਕੀਤਾ?
ਇਹਨਾਂ ਦੇ ਵਿਆਹ 'ਚ ਕੋਈ ਝਗੜਾ ਹੋਇਆ ਸੀ, ਪਾਰਟੀ ਤੇ ਗਏ, ਉੱਥੇ ਖਾ ਪੀ ਕੇ ਲੜ ਪਏ ਨੇ ਤੇ ਪਰਚਾ ਦਰਜ ਕਰਤਾ ਵਾ, ਹੁਣ ਕਾਰਵਾਈ ਕਰਦੇ।
ਕਿੰਨੇ ਕੁ ਬੰਦਿਆਂ ਦੇ ਪਰਚਾ ਦਰਜ ਹੋਇਆ?
ਪੰਜਾਂ ਬੰਦਿਆਂ ਤੇ ਬਾਈ ਨੇਮ ਆ ਤੇ 10-15 ਨਾਮਾਲੂਮ ਆ।
ਤੇ ਜਿਹੜੀ ਗੱਡੀ ਗੁੱਡੀ ਤੋੜ ਕੇ ਗਏ, ਕਿੰਨਾ ਕੁ ਨੁਕਸਾਨ ਹੋਇਆ?
ਉਹ ਤੇ ਹੁਣ ਆਪੇ ਹੀ ਪਤਾ ਲੱਗੂਗਾ ਕਿੰਨਾ ਨੁਕਸਾਨ ਹੈ, ਉਹ ਤੇ ਉਹਨਾਂ ਨੂੰ ਪਤਾ ਵਾ। ਤੇ ਬਾਕੀ
ਕਿਸੇ ਤਰ੍ਹਾਂ ਦੀ ਕੋਈ ਸੀਸੀਟੀਵੀ ਵਗੈਰਾ ਹੋਈ?
ਸੀਸੀਟੀਵੀ ਜਿਹੜੀ ਆ ਉਹ ਗੁਰਦੁਆਰਾ ਸਾਹਿਬ 'ਚ ਹੀ ਹੋਈ ਆ, ਹੋਰ ਕਿਤੇ ਨਹੀਂ ਹੋਈ।
ਤੇ ਸਰ, ਆਪਣਾ ਕੀ ਕਹਿੰਦੇ, ਕਿੰਨੇ ਕੋਈ ਬੰਦੇ ਦੀ ਅਰੈਸਟ ਹੋਈ ਹੈ?
ਨਹੀਂ, ਅਜੇ ਤੱਕ ਕੋਈ ਨਹੀਂ, ਘਰੋਂ ਭੱਜੇ ਆ ਸਾਰੇ।